ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome to my new vlog. ਤੇ ਅੱਜ ਸਿੱਧਾ ਆਪਾਂ ਕਬੂਤਰ ਕੱਢ ਕੇ ਬਾਹਰ ਮਿਲੇ ਆ ਤੇ ਇਹਨੂੰ ਲਾਉਣੇ ਛਤਰੀ ਤੇ। ਠੀਕ ਹੈ ਗਾਇਸ, ਬਾਇਆ ਬਾਇਆ ਬਾਇਆ। ਅੱਜ ਇਹਨੂੰ ਉਡਾਵਾਂਗੇ ਧੁੱਪ ਲਵਾ ਕੇ ਦਸ ਕੁ ਮਿੰਟ, ਕਿਉਂਕਿ ਤਿੰਨ ਦਿਨ ਹੋ ਗਏ ਉਡਾਇਆ ਨਹੀਂਗਾ। ਤੇ ਤਿੰਨ ਦਿਨ ਪਹਿਲਾਂ ਇੱਕ ਘੰਟਾ ਤੇ ਦਸ ਮਿੰਟ ਉੱਡਿਆ ਸੀ, ਉਦੋਂ ਪਹਿਲਾਂ ਵੀਹ ਤੀਹ ਮਿੰਟ ਉੱਡਿਆ। ਤੇ ਇਹਨੂੰ ਧੁੱਪ ਲਵਾ ਕੇ ਖੋਲਣ ਵਾਲਾ ਹੀ ਆ ਬਸ, ਨਹੀਂ ਤਾਂ ਡੇਢ ਦਿਨ ਮਾਰ ਜਾ ਕਰੂਗਾ ਇਹ। ਤੇ ਹੁਣ ਫਿਲਹਾਲ ਛਤਰੀ ਤੇ ਲਾਤਾ। ਅੱਜ ਵੇਹਨੇ ਕਿੰਨਾ ਚਿਰ ਉੱਡਦਾ। ਤੇ ਅੱਜ ਅਬੋਹਰ ਵੀ ਜਾਣਾ ਆਪਾਂ, ਕੰਮ ਬਹੁਤ ਕਰਨ ਵਾਲੇ। ਠੀਕ ਹੈ ਗਾਇਸ, ਪਹਿਲਾਂ ਧੁੱਪ ਲਵਾ ਕੇ ਇਹਨੂੰ ਉਡਾਈਏ ਤੇ ਫਿਰ ਇੱਕ ਵਲੌਗ ਵੀ ਅਪਲੋਡ ਕਰੀਏ, ਫਿਰ ਅਬੋਹਰ ਵੀ ਜਾ ਕੇ ਆਈਏ, ਵਲੌਗ ਵੀ ਬਣਾਈਏ, ਬੜਾ ਕੁਝ ਬੜਾ ਕੁਝ। ਅੱਜ ਪੱਠੇ ਨਹੀਂ ਵੱਢਣੇ ਪੈਂਦੇ ਕਿਉਂਕਿ ਰਾਤ ਪਾਣੀ ਲੱਗ ਗਿਆ ਪੱਠਿਆਂ ਨੂੰ। ਤੇ ਤੜਕੇ ਹੁਣੇ ਹੀ ਉੱਠੇ ਸੀਗੇ, ਉੱਠਦੇ ਸਾਰ ਵਲੌਗ ਸਟਾਰਟ ਕਰਤਾ। ਕਬੂਤਰ ਦਾ ਚੇਤੇ ਆਇਆ ਵੀ ਕਬੂਤਰ ਨੂੰ ਛਤਰੀ ਤੇ ਲਾਉਣਾ, ਤੇ ਹੇਠਲੇ ਖੁੱਡੇ ਵਾਲੇ ਵੀ ਤੁਹਾਨੂੰ ਕਬੂਤਰ ਵਿਖਾਵਾਂਗੇ ਅੱਜ ਚੰਗੀ ਤਰ੍ਹਾਂ। ਕੱਲ ਨਿੱਕਾ ਜਿਹਾ ਵਲੌਗ ਬਣਾਇਆ ਸੀ ਤਾਂ ਕਰਕੇ। ਤੇ ਬਸ ਸਤਿ ਸ੍ਰੀ ਅਕਾਲ, ਹੁਣ ਵਲੌਗ ਕੰਟੀਨਿਊ ਕਰਦੇ ਆਂ, ਫਿਰ ਕਰਦੇ ਆਂ ਕੋਈ ਨਾ ਕੁਝ ਜਲੌ ਬਣਾਉਣੇ ਆ। ਗਾਇਜ਼ ਲੱਗੇ ਆ ਕਬੂਤਰ ਉਡਾਉਣ, ਦਸ ਪੰਦਰਾਂ ਮਿੰਟ ਹੋ ਗਏ। ਹਾਂ ਚਲੋ ਗਾਇਜ਼, ਟਾਈਮ ਦੱਸ ਦਈਏ ਤੁਹਾਨੂੰ ਕਿੰਨਾ ਚਿਰ ਹੋ ਗਿਆ। ਅੱਠ ਅਠਾਰਾਂ ਹੋ ਗਏ ਗਾਇਜ਼। ਤੇ ਵੇਹਨੇ ਅੱਜ ਕਿੰਨਾ ਚਿਰ ਉੱਡਦਾ। ਇੱਕ ਤਰ੍ਹਾਂ ਦਾ ਪਟਾਕੇ ਪਾਈ ਜਾਂਦਾ, ਕਿੱਧਰ ਗਿਆ, ਆ ਰਿਹਾ। ਠੀਕ ਹੈ ਗਾਇਜ਼, ਦੇਖ ਲਓ ਤੇ ਮੈਂ ਵਲੌਗ ਅਪਲੋਡ ਕਰਦਾ, ਫਿਰ ਕਰਦਾ। ਠੀਕ ਹੈ ਗਾਇਜ਼, ਫਿਰ ਵਲੌਗ ਬਣਾਉਣੇ ਆ। ਆ ਦੇਖ ਸਕਦੇ ਹੋ ਹੁਣ ਤਾਂ ਉੱਡਣ ਲੱਗ ਗਿਆ। ਹਾਂਜੀ ਗਾਇਜ਼, ਤੁਹਾਨੂੰ ਸੱਚ ਦੱਸ ਦਈਏ ਵੀ ਅੱਜ ਤਾਂ ਵੀਹ ਤੀਹ ਮਿੰਟ ਉੱਡ ਕੇ ਆਇਆ। ਠੀਕ ਹੈ, ਗਰਮੀਆਂ 'ਚ ਵੇਹਨੇ ਕਿੰਨਾ ਚਿਰ ਉੱਡੂਗਾ, ਕਿਉਂਕਿ ਪਤਾ ਨਹੀਂ ਕੀ ਚੱਕਰ, ਅੱਜ ਥੋੜਾ ਹੀ ਉੱਡ ਕੇ ਆਇਆ, ਅੱਗੇ ਘੰਟਾ ਕੁ ਉੱਡ ਗਿਆ ਸੀ। ਅੱਜ ਅੱਠ ਅਠਾਰਾਂ ਤੇ ਛੱਡਿਆ ਸੀ ਤੇ ਅੱਠ ਚੌਂਤੀ ਤੇ ਬਹਿ ਗਿਆ। ਤੁਸੀਂ ਆਪੇ ਹਿਸਾਬ ਕਿਤਾਬ ਕਰ ਲਿਓ ਟਾਈਮ ਦਾ। ਚਲੋ ਹੁਣ ਫਿਰ ਇਹਨੂੰ ਵਿਚਾਰੇ ਨੂੰ ਖੁੱਡੇ 'ਚ ਤਾੜ ਦਿੰਨੇ, ਬਾਹਲਾ ਤੰਗ ਨਹੀਂ ਕਰੀਦਾ ਜਾਨਵਰ ਕੋ, ਆਪੇ ਖੁੱਲਣ ਵਾਲਾ ਯਾਰ ਗਾਇਸ, ਕਿਉਂਕਿ ਤਿੰਨ ਦਿਨ ਉਡਾ ਕੇ ਬੰਦ ਕਰਤਾ ਸੀ, ਅੱਜ ਫਿਰ ਕੱਢਿਆ। ਲਗਾਤਾਰ ਉਡਾਵਾਂਗੇ ਸਵੇਰ ਤੋਂ, ਕਿਉਂਕਿ ਘਰੇ ਹੀ ਆ ਹੁਣ, ਆਪਣੀ ਗਲਤੀ ਆ, ਜਾਨਵਰ ਦੀ ਕੋਈ ਗਲਤੀ ਨਹੀਂ। ਤੇ ਹੁਣ ਖੁੱਡਾ ਖੋਲ ਦਈਏ ਤੇ ਆਜੂ ਖੁੱਡੇ 'ਚ। ਠੀਕ ਹੈ ਗਾਇਸ, ਤੇ ਉਧਰੋਂ ਕਬੂਤਰ ਆਣ ਡਿਆ, ਜੋੜਾ ਜੂੜਾ ਵੀ ਲਾ ਕੇ ਲਾਉਣ ਵਾਲੇ ਆ, ਪਤਾ ਨਹੀਂ ਕਦੋਂ ਲਾਉਣਗੇ, ਉਹਨਾਂ ਦੀ ਮਰਜ਼ੀ ਆ। ਆਪਾਂ ਇਹਨੂੰ ਤਾੜ ਦਈਏ, ਫਿਰ ਆਪਾਂ ਵੀ ਅਬੋਹਰ ਜਾਣਾ। ਠੀਕ ਹੈ ਗਾਇਸ, ਵਲੌਗ ਬਣਾਵਾਂਗੇ। ਖੁੱਡੇ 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 ਖੁੱਡੇ, ਆਇਆ ਆਇਆ, ਇਹਨੂੰ ਲਾ ਲਾਂ ਯਾਰ, ਮੈਂ ਫਿਰ ਹੀ ਕਰਦਾ ਵਲੌਗ। ਹਾਂਜੀ, ਇਸ ਕਬੂਤਰ ਆਪਾਂ ਖੁੱਡੇ 'ਚ ਤਾੜ ਤੇ ਹੁਣ ਚੱਲਦੇ ਆਂ ਸ਼ਹਿਰ। ਠੀਕ ਹੈ, ਤੇ ਹੁਣ ਕੀ ਕਰੀਏ, ਕੀ ਕਹੀਏ, ਸਮਝੋ ਬਾਹਰ ਦਾਣੇ ਦੂਣੇ ਪਾ ਦਈਏ। ਚੱਲ ਆਹੀ ਕੰਮ ਕਰ ਦਈਏ ਪੈ। ਇੱਕ ਤਾਂ ਯਾਰ ਨਾ ਵਿੱਚ ਮਿੱਠਾ ਮਿੱਠਾ ਪਾ ਦਿੰਦੇ ਆ, ਫਿਰ ਮੂੰਹ 'ਚ ਆਟੋਮੈਟਿਕਲੀ ਗਾਲ ਨਿਕਲ ਜਾਂਦੀ ਆ। ਕਣਕ ਸਾਫ਼ ਕਰਕੇ ਪਵਾਵਾਂ ਮੈਂ ਯਾਰ। ਕਿੱਧਰ ਗਿਆ ਉਹ ਬਾਟਾ ਜਿਹਾ, ਇਹਦੇ ਚ ਪਾ ਦਈਏ। ਵੇਖੋ ਕਿੰਨਾ ਗੰਦ ਨਿਕਲਿਆ ਕੁੜੀ ਜਾਵੇ ਦਾ। ਮੈਂ ਹੈ ਨਹੀਂ ਸੀ ਘਰੇ ਤੇ ਕਹਿੰਦੇ ਚ ਹੀ ਪਾਈ ਗਏ ਦਾਣੇ ਦੂਣੇ। ਠੀਕ ਆ, ਆਪ ਤੋਂ ਬਗੈਰ ਯਾਰ ਸਾਂਭ ਨਹੀਂ ਹੁੰਦੀ ਕਬੂਤਰਾਂ ਦੀ, ਸੱਚੀ ਦੱਸਾਂ ਮੈਂ। ਜਿਹੜੀ ਚੀਜ਼ ਆਪਾਂ ਨੇ ਸਾਫ਼ ਕਰਕੇ ਪਾਉਣੀ ਆ, ਉਹ ਘਰੋਂ ਕਿਵੇਂ ਕਰ ਦੇਣਗੇ। ਮੰਮੀ ਨਹੀਂ ਤਾਂ ਦਾਣੇ ਪਾ ਕੇ ਉਵੇਂ ਰੱਖ ਕੇ ਉਵੇਂ ਚਲੀ ਜਾਂਦੇ ਸੀ। ਵੇਖੋ ਭਾਵੇਂ ਕਿੰਨਾ ਗੰਦ ਨਿਕਲਿਆ, ਉਵੇਂ ਜੰਮ ਗਿਆ ਥੱਲੇ। ਚੱਲ ਕੋਈ ਨਾ, ਹੁਣ ਦਾਣੇ ਪਾਉਣੇ ਆ ਸਾਫ਼ ਕਰਕੇ।
ਬੱਚੇ ਨੂੰ ਖਵਾਉਂਦੇ ਆ ਯਾਰ, ਹੋਰ ਨਾ ਕਿਤੇ ਬਿਮਾਰ ਹੋ ਜੇ। ਹੋਰ ਕੀ ਆਓ ਕੀ ਹੋ ਗਿਆ ਉਧਰ? ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ ਮਿੱਤਰੋ। ਤੇ ਹੁਣ ਦਾਣੇ ਪਾਈਏ ਖੁੱਡੇ ਦੇ ਵਿੱਚ, ਖੁੱਡੇ ਦੇ ਕੀ ਟਰੇ ਦੇ ਵਿੱਚ। ਦੇਖੋ ਸਾਫ ਦਾਣੇ ਆ, ਲਿਫਾਫੇ ਚ ਕਣਕ ਵੀ ਆਪਾਂ ਨੂੰ ਥੱਲੋਂ ਲਾਉਣੀ ਪੈਣੀ ਆ ਹੋਰ। ਠੀਕ ਹੈ ਗਾਇਸ, ਬੱਚਾ ਵੀ ਦੇਖੋ ਆਪਣਾ ਬੜਕਾ ਮਾਰਨ ਲੱਗ ਪਿਆ, ਹੁਣ ਉੱਠਣ ਲੱਗ ਪਿਆ, ਬਸ ਨੇੜੇ ਹੀ ਆ ਹੁਣ ਉੱਡਣ ਦੇ, ਹੁਣੇ ਹੀ ਉੱਡ ਪਊ ਗਾਇਸ। ਬਾਜੀ ਜਿੱਤਾਂਗੇ, ਬਾਜੀ ਜਿੱਤਿਆ ਖੜਾ ਇਹ ਤਾਂ। ਹੋ ਜਾਣ ਦੋ ਹਜੇ ਰੈਡੀ ਚਾਰ ਪੰਜ ਦਿਨ ਹੋਰ, ਫਿਰ ਬਣ ਜੂ ਪੂਰਾ ਇਹ। ਉਹਨੇ ਨੂੰ ਆਹ ਜੋੜ ਵੀ ਆਂਡੇ ਲਾ ਲੂ ਤੇ ਹੇਠਲੇ ਵੀ ਕਬੂਤਰ ਵਿਖਾਉਣੇ ਆ ਤੁਹਾਨੂੰ। ਠੀਕ ਹੈ ਗਾਇਸ। ਹਾਂਜੀ ਗਾਇਸ, ਹਬੋਰਨ ਜਾ ਕੇ ਪੁੱਠੇ ਆ ਚੁੱਕੇ ਆ ਤੇ ਆਉਂਦੇ ਸਾਰੇ ਆਪਾਂ ਇੱਕ ਕੰਮ ਕੀਤਾ ਸੀ। ਉਹ ਕੀ ਕੀਤਾ ਗਾਇਸ, ਆਪਾਂ ਨਾ ਖੁੱਡੇ ਦੇ ਵਿੱਚ ਇੱਕ ਤਾਂ ਬਾਂਸ ਲਾਤਾ, ਇੱਕ ਉੱਤੋਂ ਲੈ ਕੇ ਜੋੜੀ ਨਾ ਖੁੱਡੇ ਦੇ ਵਿੱਚ ਛੱਡਤੀ ਮੈਂ। ਠੀਕ ਹੈ ਗਾਇਸ, ਕਿਉਂਕਿ ਜਿਹੜੀ ਉੱਤੇ ਜੋੜੀ ਆ ਉਹ ਛੇਤੀ ਆਂਡੇ ਲਾ ਲੈਣਗੇ। ਠੀਕ ਹੈ, ਤੇ ਉਸ ਜੋੜੀ ਦੇ ਕਬੂਤਰ ਦਾ ਮਤਲਬ ਜਿਹੜੀ ਉੱਤੇ ਕਬੂਤਰੀ ਬੈਠੀ ਆ ਤੇ ਜਿਹੜਾ ਇਹਦੇ ਵਿੱਚ ਕਬੂਤਰ ਆ, ਉਹਦਾ ਆਪਾਂ ਇੱਕ ਬੱਚਾ ਤਾਂ ਲੈ ਲਿਆ। ਠੀਕ ਹੈ ਗਾਇਸ, ਤੇ ਕਿਉਂਕਿ ਉਹ ਜਿਹੜੇ ਬੱਚੇ ਉੱਤੇ ਕਢਾਏ ਆ ਉਹ ਇਹਦੇ ਹੀ ਆ ਸਮਝ ਲਓ ਇੱਕ ਕਬੂਤਰ ਦੇ, ਕਿਉਂਕਿ ਉਹ ਬਾਅਦ ਚ ਜੋੜੀ ਜੋੜੀ ਲਾ ਲਈ ਸੀ ਇਹਨਾਂ ਨੇ। ਤੇ ਹੁਣ ਇੱਕ ਨਾ ਖੁੱਡਾ ਖੋਲ ਲਈਏ ਯਾਰ। ਆ ਦੇਖੋ ਹੁਣ ਵਿਖਾਉਣਾ ਮੈਂ ਜਿਹੜੇ ਇਹਦੇ ਚ ਕਬੂਤਰ ਆ। ਠੀਕ ਹੈ ਗਾਇਸ, ਆ ਹੁਣ ਇਸ ਇਸ ਖੁੱਡੇ ਦੇ ਵਿੱਚ ਕਬੂਤਰ ਦੱਸੋ ਕਿਵੇਂ ਦੇ ਆ। ਠੀਕ ਹੈ ਗਾਇਸ, ਜੇ ਕਬੂਤਰ ਵਧੀਆ ਹੋਣ ਤਾਂ ਦੱਸਿਓ, ਨਹੀਂ ਤਾਂ ਹੋਰ ਵੀ ਵਧੀਆ ਕਬੂਤਰ ਲਿਆਈਏ ਆਪਾਂ। ਠੀਕ ਹੈ ਗਾਇਸ, ਦੱਸਿਓ ਕਿਵੇਂ ਦੇ ਕਬੂਤਰ ਆਪਣੇ। ਠੀਕ ਹੈ ਗਾਇਸ, ਤੇ ਉਹ ਗੁਲਾਬੀ ਸਿਰ ਵਾਲੀ ਕਬੂਤਰੀ ਕਾਲੀਆਂ ਦੀ ਆ, ਗੁਲਾਬੀ ਪੂਛ ਵਾਲਾ ਕਬੂਤਰ ਹੈ ਆ ਖੱਟੀਆਂ ਦਾ, ਤੇ ਆ ਚਿੱਟੀ ਕਾਲੀ ਦੀ ਕਬੂਤਰੀ ਇਹਦੇ ਨਾਲ ਇਹਦੀ ਜੋੜੀ ਲੱਗੀ ਆ, ਤੇ ਇਹਦੀ ਜੋੜੀ ਲਵਾਉਣੀ ਐਸ ਨਾਲ। ਠੀਕ ਹੈ ਗਾਇਸ, ਦਸ ਨੰਬਰ ਪਤਾ ਨਹੀਂ ਸੋਲਾਂ ਨੰਬਰ ਇਹਦੇ ਤੇ ਠੱਲ ਪਾਈ ਆ ਪੈਰ ਦੇ ਵਿੱਚ, ਤੇ ਉਹਨਾਂ ਦੇ ਕੁਝ ਪਾਇਆ ਨਹੀਂ ਨਿਸ਼ਾਨੀਆਂ ਦੀ ਆ। ਇਹਨਾਂ ਡਾਉਣਾ ਡੂਣਾ ਇਹਨਾਂ ਕਿਸੇ ਨੂੰ ਇੱਕ ਨੂੰ ਵੀ ਨਹੀਂ ਡਾਉਣਾ ਇਹਨਾਂ ਇਸ ਖੁੱਡੇ ਚੋਂ ਤਾਂ ਇੱਕ ਇੱਕ ਨੂੰ ਵੀ ਨਹੀਂ, ਕਿਉਂਕਿ ਇਹਨਾਂ ਦੇ ਬੱਚੇ ਲੈਣੇ ਕਬੂਤਰ ਚੰਗੇ ਆ ਇਹ। ਠੀਕ ਹੈ ਗਾਇਸ।